National Shooting Ball Championship ਜੋ ਗਾਜ਼ੀਆਬਾਦ ਵਿਖੇ ਹੋਈਆਂ, ਜਿਸ ਵਿੱਚ ਪੰਜਾਬ ਦੀ ਟੀਮ ਵੱਲੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਗਿਆ ਹੈ। ਇਸ ਟੀਮ ਵਿੱਚ Faridkot ਜ਼ਿਲ੍ਹੇ ਦੇ ਨਾਲ ਪਿੰਡ ਜੰਡਵਾਲਾ ਦੇ ਹਰਮਨ ਸਿੰਘ ਪਲੇਅਰ ਵੱਲੋਂ ਖੇਡਿਆ ਗਿਆ ਸੀ। ਉਸ ਦਾ ਅੱਜ ਪਿੰਡ ਪੁੱਜਣ ਤੇ ਪਿੰਡ ਵਾਸੀਆਂ ਤੇ ਪਰਿਵਾਰਕ ਮੈਂਬਰਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਮੌਕੇ ਤੇ 32 ਟੀਮਾਂ ਨੇ ਹਿੱਸਾ ਲਿਆ ਸੀ।
32 ਟੀਮਾਂ ਦੇ ਵਿੱਚੋਂ ਸਕੂਲ ਸਕੂਲਾਂ ਦੇ ਵਿੱਚ 8-8 ਟੀਮਾਂ ਸੀ।
ਅਸੀਂ ਪੰਜਾਬ ਦੀ ਟੀਮ ਵੱਲੋਂ ਗਏ ਸੀ ਜੀ ਤੇ ਉਸਤਾਦ ਜੀ ਆਇਓ ਮਾੜਾ ਨਾਲ। ਪੰਜਾਬ ਦੀ ਟੀਮ ਵੱਲੋਂ ਗਏ ਸੀ ਤੇ ਉੱਥੇ ਫਸਟ ਪੋਜੀਸ਼ਨ ਹਾਸਲ ਕੀਤੀ ਜੀ।
ਇਸ ਬੱਚਿਆਂ ਨੇ, ਪੰਜਾਬ ਦੀ ਟੀਮ ਨੇ ਇੱਕ ਵੀ ਮੈਚ ਨਹੀਂ ਹਾਰਿਆ ਔਰ ਸਾਰੇ ਮੈਚ
ਤੇ ਮੁਕਾਬਲੇ ਕਿਵੇਂ ਦੇ ਰਹੇ ਤੁਹਾਡੇ ਉੱਤੇ?
ਮੁਕਾਬਲੇ ਬਹੁਤ ਵਧੀਆ ਰਹੇ ਜੀ।
ਜਿੱਤੇ।
ਯੂਪੀ ਨਾਲ ਸਾਡਾ ਵਧੀਆ ਮੈਚ ਤਕੜਾ ਲੱਗਾ ਜੀ, 1 ਪੁਆਇੰਟ ਤੇ ਲੀਡ ਅਪ ਜਿੱਤੇ ਜੀ ਤੇ ਮਹਾਰਾਜ ਦੀ ਕਿਰਪਾ ਨਾਲ ਹੋਰ ਕੋਈ ਮੈਚ ਛੇਤੀ ਅੜਿਆ ਨਹੀਂ, ਵਧੀਆ ਨਿਕਲ ਗਏ ਫਿਰ ਜੀ।
ਫਾਈਨਲ ਦੇ ਵਿੱਚ ਵੀ ਇਸ ਟੀਮ ਨੇ ਟੂ ਸਟੇਟ ਤਿੰਨ 21 ਪੁਆਇੰਟ ਤੇ ਟੂ
ਕਿੰਨੀਆਂ ਕੁ ਟੀਮਾਂ ਉੱਥੇ ਆਈਆਂ ਹੋਈਆਂ
ਜੀ ਮੈਂ 25 ਸਟੇਟਾਂ ਹੀ ਸੀ, ਪੂਲ ਦੇ ਮੈਚ ਸੀ ਤੇ ਵਧੀਆ ਸਾਰੇ ਹੀ ਜਿੱਤੇ ਸਾਰੇ, ਕੋਈ ਮੈਚ ਲੂਜ਼ ਨਹੀਂ ਕੀਤਾ ਜੀ।
ਸਟੇਟ ਹਰਿਆਣਾ ਦੀ ਟੀਮ ਫਸਟ ਪੋਜੀਸ਼ਨ ਹਾਸਲ ਕੀਤੀ ਆ। ਸਾਨੂੰ ਬਹੁਤ ਖੁਸ਼ੀ ਆ, ਕਿਉਂਕਿ ਇਸ
ਤੇ ਅੱਗੇ ਦਾ ਹੁਣ ਕੀ ਸੁਪਨਾ ਹੈਗਾ ਤੁਹਾਡਾ?
ਅੱਗੇ ਦਾ ਸੁਪਨਾ ਸਰ ਵਧੀਆ ਨੌਕਰੀ ਲੱਗੀ ਏ, ਵਧੀਆ ਸਾਰਾ ਕੁਛ ਹੋਵੇ ਜੀ।
ਨੈਸ਼ਨਲ ਦੇ ਪਹੁੰਚਣ ਵਿੱਚ ਪਹੁੰਚਣਾ ਬਹੁਤ ਔਖਾ ਹੈ। ਇਸ ਆਪਣੀ ਪੰਜਾਬ ਦੀ ਟੀਮ ਨੇ ਜੋ ਮੈਚ ਫਸਟ ਪੋਜੀਸ਼ਨ ਹਾਸਲ
ਅੱਜ ਪਿੰਡ ਪਹੁੰਚਣ ਤੇ ਪੂਰਾ ਭਰਵਾਂ ਸਵਾਗਤ ਹੋਇਆ, ਕਿਵੇਂ ਫੀਲ ਹੋਇਆ?
ਬਹੁਤ ਖੁਸ਼ੀ ਹੈ ਜੀ।
ਸਾਡੇ ਸਾਰੇ ਪੰਜਾਬ ਦਾ ਕੀ, ਸਾਡੇ ਪਿੰਡ ਦਾ ਹਰਮਨ ਨੇ ਬਹੁਤ
ਤੇ ਅੱਗੇ ਹੈਗਾ ਵੀ ਇਦਾਂ ਹੀ ਮਾਂ ਪਿਓ ਦਾ ਨਾਮ ਰੋਸ਼ਨ ਕਰਦੇ ਰਹੋਗੇ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ।
ਅੱਛੀ ਗੇਮ ਖੇਡੀ ਆ, ਬਹੁਤ ਅੱਛਾ ਸਾਨੂੰ ਬਹੁਤ ਖੁਸ਼ੀ ਔਰ ਪਿੰਡ ਦੇ ਵਿੱਚ ਇਸ ਬੱਚੇ ਨੂੰ ਆਸ਼ੀਰਵਾਦ ਦੇਣਾ
ਗੇਮ ਨੂੰ ਲੈ ਕੇ ਕੀ ਕਹਿਣਾ ਹੈਗਾ, ਕਿਵੇਂ ਅੱਜ ਕੱਲ੍ਹ ਦੀ ਨਾ ਜਵਾਨੀ ਮੋਬਾਈਲਾਂ ਵਾਲੇ ਪਾਸੇ ਹੋ ਗਈ ਹੈ ਨਾ, ਤੇ ਇਹ ਨੌਜਵਾਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਗਰਾਊਂਡਾਂ ਨਾਲ ਜੁੜੋ ਜੀ ਵੱਧ ਤੋਂ ਵੱਧ, ਸਭ ਤੋਂ ਵਧੀਆ ਚੀਜ਼ ਹੈ ਜੀ ਗਰਾਊਂਡ ਦਾ ਨਸ਼ਾ ਲਓ ਜੀ।
ਪਰਿਵਾਰ, ਪਿੰਡ ਸਾਰਾ ਖੜਾ ਰਹੇ। ਮੈਨੂੰ ਇਸ ਗੱਲ ਦੀ ਬਹੁਤ
ਖੁਸ਼ੀ ਹੈ ਜੀ, ਬਹੁਤ ਖੁਸ਼ੀ। ਸਾਰਿਆਂ ਨੂੰ ਸਹਿਯੋਗ ਸਾਡਾ ਪੰਚਾਇਤ ਦਾ ਜੀ। ਸਾਡੇ ਗਰਾਊਂਡ ਬਣੇ ਨੂੰ ਥੋੜ੍ਹਾ ਜਿਹਾ ਟਾਈਮ ਹੋਇਆ ਜੀ। ਸਾਡੇ ਨਾਲ ਦੇ ਖਿਡਾਰੀ ਬਹੁਤ ਪਲੇਅਰ ਵਧੀਆ, ਚੰਦਬਾਜੇ ਦੇ ਪਲੇਅਰ ਬਹੁਤ ਵਧੀਆ, ਮਿਸ਼ਰੀ ਵਾਲੇ ਦੇ ਜੀ, ਸਾਡੇ ਨਾਲ ਨਾਲ ਪਿੰਡਾਂ ਦੇ ਬਹੁਤ ਵਧੀਆ ਪਲੇਅਰ ਆ ਜੀ। ਤੇ ਇਹਨਾਂ ਜੋ ਹੁਣ ਸਾਡੇ ਖਿਡਾਰੀ ਜਿਹੜੇ ਗਾਂਹ ਖੇਡਣਗੇ, ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ। ਅਸੀਂ ਪੰਚਾਇਤ ਦਾ ਦੇਣ ਨਹੀਂ ਦੇ ਸਕਦੇ, ਸਾਡੇ ਗਰਾਊਂਡ ਬਣਿਆ ਜੀ, ਬਹੁਤ ਵਧੀਆ ਹੈ ਜੀ, ਤੇ ਅਸੀਂ ਧੰਨਵਾਦ ਕਰਦੇ ਪੰਚਾਇਤ ਦਾ ਜੀ।
ਅਕਸਰ ਜਿਵੇਂ ਮੈਡਲ ਜਿੱਤੇ ਨੇ, ਆਸ ਹੁੰਦੀ ਹੈ ਕਿ ਬੱਚਿਆਂ ਨੂੰ ਸਰਕਾਰ ਨੌਕਰੀ ਦੇਵੇ, ਤੁਹਾਡਾ ਕੀ ਕਹਿਣਾ ਇਸ ਚੀਜ਼ ਨੂੰ?
ਸਰਕਾਰ ਨੂੰ ਬੇਨਤੀ ਹੈ ਜੀ, ਜਿਹੜੇ ਪਲੇਅਰ ਆ, ਵਧੀਆ ਪਲੇਅਰ ਆ, ਉਹਨਾਂ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ ਤੇ ਉਹਦੇ ਤੋਂ ਜ਼ਿਆਦਾ ਵੱਧ ਚੜ੍ਹ ਕੇ ਅਗਲਾ ਮਿਹਨਤ ਕਰਦਾ।
ਮੈਨੂੰ ਬਹੁਤ ਖੁਸ਼ੀ ਆ। ਸਭ ਤੋਂ ਪਹਿਲਾਂ ਤਾਂ ਸਾਨੂੰ ਪੰਜਾਬ ਦੀ ਟੀਮ ਨੂੰ ਬਹੁਤ ਬਹੁਤ ਵਧਾਈਆਂ, ਜੋ ਕਿ ਸਾਡੀ ਜੂਨੀਅਰ ਦੀ ਜੋ ਟੀਮ ਨੈਸ਼ਨਲ ਦੇ ਵਿੱਚ ਖੇਡਣ ਗਈ ਸੀ, ਫਸਟ ਪੋਜੀਸ਼ਨ ਹਾਸਲ ਕੀਤੀ, ਗੋਲਡ ਮੈਡਲ ਅਸੀਂ ਹਾਸਲ ਕੀਤਾ। ਸਾਨੂੰ ਬਹੁਤ ਹੀ ਖੁਸ਼ੀ ਆ। ਔਰ ਚੰਦਬਾਜਾ ਜੰਡ ਵਾਲਾ ਪਿੰਡ ਆ, ਜੋ ਇਸ ਬੱਚੇ ਨੇ, ਹਰਮਨ ਨੇ, ਇਸ ਜੋ 12 ਪਲੇਅਰਾਂ ਦੀ ਜੋ ਟੀਮ ਬਣੀ ਸੀ, ਉਸ ਦੇ ਵਿੱਚ ਇਸ ਦਾ ਵੀ ਇੱਕ ਨੰਬਰ ਤੇ ਨਾਮ ਸੀ। ਉਸ ਬਹੁਤ ਅੱਛੀ ਗੇਮ ਖੇਡੀ ਬੱਚੇ ਨੇ, ਸਾਨੂੰ ਵੀ ਮਾਣ ਆ। ਮੈਂ as a coach, as a team the manager Ghaziabad ਨਾਲ ਗਿਆ ਸੀ ਔਰ ਸਾਰੀ ਟੀਮ ਨੂੰ ਇਸ ਤਰੀਕੇ ਨਾਲ ਖਿਡਾਇਆ ਕਿ 32 ਟੀਮਾਂ ਦੇ ਵਿੱਚੋਂ ਇੱਕ ਵੀ ਮੈਚ ਨਹੀਂ ਟੀਮ ਹਾਰੀ ਔਰ ਸਾਰੇ ਮੈਚ ਜਿੱਤ ਕੇ ਫਸਟ ਪੋਜੀਸ਼ਨ ਹਾਸਲ ਕੀਤੀ ਆ। ਸਾਨੂੰ ਬਹੁਤ ਖੁਸ਼ੀ ਆ ਔਰ ਪਿੰਡ ਵਾਸੀਆਂ ਨੂੰ ਵੀ ਮੇਰੀ ਅਪੀਲ ਆ ਕਿ ਆਪਣੇ ਬੱਚਿਆਂ ਨੂੰ ਇਸ ਹਰਮਨ ਵਰਗੇ ਬੱਚਿਆਂ ਵਾਂਗੂ ਸਪੋਰਟਸ ਦੇ ਵਿੱਚ ਪਾਓ, ਗੇਮਾਂ ਤੋਂ ਦੇ ਵਿੱਚ ਪਾਓ ਔਰ ਜੋ ਨਸ਼ਿਆਂ ਤੋਂ ਬਚ ਸਕਣ।
ਤੇ ਸਰਕਾਰ ਦਾ ਕਿਵੇਂ ਸਪੋਰਟ ਰਹੀ ਇਸ ਮਾਮਲੇ ਦੇ ਵਿੱਚ?
ਵੇਖੋ ਜੀ, ਸਰਕਾਰ ਦਾ ਜੋ ਕਿ ਪੰਜਾਬ ਦੇ ਵਿੱਚ ਗ੍ਰੇਡੇਸ਼ਨ ਵਾਸਤੇ ਅਸੀਂ ਕੋਸ਼ਿਸ਼ ਬਹੁਤ ਕਰ ਰਹੇ ਹਾਂ। ਸਾਨੂੰ ਉਮੀਦ ਆ ਕਿ ਜਲਦੀ ਜਲਦੀ ਸਾਨੂੰ ਸ਼ੂਟਿੰਗ ਵਾਲੀਬਾਲ ਦੀ ਗ੍ਰੇਡੇਸ਼ਨ ਮਿਲ ਜਾਊਗੀ। ਸਾਡੀ ਓਲੰਪਿਕ ਦੇ ਵਿੱਚ ਗੱਲ ਚੱਲ ਰਹੀ ਆ। ਬਾਕੀ ਸਾਡੇ ਕੋਲੇ ਜੋ ਸਟੇਟ ਦੀਆਂ ਬੋਡੀਆਂ, ਉਹ ਸਾਰੀਆਂ ਬਣੀਆਂ ਵੀਆਂ। ਅੱਗੇ ਜੋ ਸਾਡੇ ਦਿੱਲੀ ਦੇ ਵਿੱਚ ਜੋ ਗ੍ਰੇਡੇਸ਼ਨ ਹੈ ਅਤੇ ਕੁਝ ਬੱਚਿਆਂ ਨੂੰ ਇਸ ਸਾਲ ਦੇ ਵਿੱਚ 10 ਬੱਚਿਆਂ ਨੂੰ ਇਨਕਮ ਟੈਕਸ ਦੇ ਵਿੱਚ ਨੌਕਰੀਆਂ ਮਿਲੀਆਂ ਪਹਿਲ ਦੇ ਆਧਾਰ ਤੇ। ਸਪੋਰਟਸ ਦੇ ਜੋ ਨੈਸ਼ਨਲ ਬੱਚੇ ਖੇਡੇ ਆ, ਨੌਕਰੀਆਂ ਮਿਲੀਆਂ। ਸਾਨੂੰ ਵੀ ਉਮੀਦ ਆ ਕਿ ਪੰਜਾਬ ਸਰਕਾਰ ਸਾਡੀ ਇਸ ਗੇਮ ਨੂੰ ਦੇਖਦੇ ਹੋਏ, ਮੇਰੀ ਗੁਜ਼ਾਰਿਸ਼ ਵੀ ਆ ਸਰਕਾਰ ਨੂੰ ਕਿ ਇਸ ਸ਼ੂਟਿੰਗ ਵਾਲੀਬਾਲ ਨੂੰ ਗ੍ਰੇਡੇਸ਼ਨ ਪਾਲਿਸੀ ਵਿੱਚ ਸ਼ਾਮਲ ਕਰਨ, ਸਾਡੇ ਵੀ ਬੱਚੇ ਅੱਗੇ ਜਾ ਕੇ ਨੈਸ਼ਨਲ ਖੇਡ ਕੇ ਨੌਕਰੀਆਂ ਹਾਸਲ ਕਰਨ।
ਮੈਡਲ ਲੈ ਕੇ ਆਇਆ
ਬਹੁਤ ਖੁਸ਼ੀ ਦੀ ਗੱਲ ਆ ਜੀ, ਸਾਡੇ ਚੇਲੇ ਬਾਲਕ ਆ ਸਾਡੇ ਨਾਲ। ਬਹੁਤ ਵਧੀਆ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਤੇ ਪਲੇਅਰ ਕਿਵੇਂ ਦਾ ਰਿਹਾ ਸੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਪੈਂਡੀ ਦੀ ਗੇਮ ਤੋਂ ਪਤਾ ਲੱਗਦਾ ਜੀ, ਬਹੁਤ ਵਧੀਆ ਪਲੇਅਰ, ਅੱਗੇ ਵੀ ਬਹੁਤ ਤਰੱਕੀ ਕਰੂਗਾ ਜੀ।
ਇਹ ਆਪਣੇ ਏਰੀਏ ਦੇ ਤੋਂ ਇਹੀ ਮੁੰਡਾ ਸਿਲੈਕਟ ਹੋਇਆ ਕਿ ਹੋਰ ਵੀ ਕੋਈ ਹੋਏ ਸੀਗੇ ਇਧਰੋਂ?
ਨਹੀਂ, ਆਪਣੇ ਏਰੀਏ ਹੋਰ ਭਾਗ ਥੱਲੇ ਦਾ ਸੀ ਇੱਕ ਮੁੰਡਾ ਜੀ, ਬਾਕੀ ਇਹ ਸੀਗਾ ਜੀ ਆਪਣੇ ਇਹ ਸੀ।
ਹਾਂਜੀ, ਕੀ ਕਹਿਣਾ ਅੱਜ ਪਿੰਡ ਦੇ ਨੌਜਵਾਨ ਨੂੰ ਜਿਹੜੇ?
ਸਤਿ ਸ਼੍ਰੀ ਅਕਾਲ ਜੀ। ਸਾਡੀ ਨੌਜਵਾਨ ਸਭਾ ਵੱਲੋਂ ਹਮੇਸ਼ਾ ਹੀ ਸਾਡੇ ਪਿੰਡ ਦੇ ਕੋਈ ਵੀ ਖਿਡਾਰੀ ਆ, ਉਹਨਾਂ ਦਾ ਅਸੀਂ ਸਾਥ ਦਿੰਦੇ ਹਾਂ। ਅਸੀਂ ਇਹ ਨੌਜਵਾਨਾਂ ਨੂੰ ਬੇਨਤੀ ਕਰਦੇ, ਅੱਜ ਸਾਡੇ ਪਿੰਡ ਦਾ ਨੌਜਵਾਨ ਨੈਸ਼ਨਲ ਪੰਜਾਬ ਵਾਲੀਬਾਲ ਤੋਂ ਫਸਟ ਆਏ ਆ ਤੇ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਆਪਾਂ ਨੂੰ ਨਸ਼ੇ ਪੱਤੇ ਤੋਂ ਦੂਰ ਹੋ ਕੇ ਵੀ ਇੱਦਾਂ ਦੇ ਨੌਜਵਾਨਾਂ ਦਾ ਵੀ ਇੱਕ ਤਾਂ ਸਾਡੇ ਪਿੰਡ ਦਾ ਨਾਮ ਬਹੁਤ ਰੋਸ਼ਨ ਕੀਤਾ ਤੇ ਇੱਦਾਂ ਦੇ ਆਪਾਂ ਜਿਹੜੇ ਕਹਿੰਦੇ ਆ ਵੀ ਨਸ਼ੇ ਦੇ ਆ, ਉਹ ਨੌਜਵਾਨਾਂ ਨੂੰ ਸੇਧ ਲੈਣੀ ਚਾਹੀਦੀ ਆ।
ਹਾਂਜੀ, ਬਹੁਤ ਬਹੁਤ ਧੰਨਵਾਦ ਹਰਮਨ ਬੇਟੇ ਦਾ ਔਰ ਸਮੁੱਚੀ ਜੋ ਸਾਡੇ ਨੇੜੇ ਪਿੰਡਾਂ ਤੋਂ ਭੈਣ ਭਰਾ ਆਏ ਆ ਇਸ ਦਾ ਸਵਾਗਤ ਕਰਨ ਵਾਸਤੇ। ਇਹ ਨੈਸ਼ਨਲ ਪਲੇਅਰ ਪੰਜਾਬ ਦੀ ਟੀਮ ਵੱਲੋਂ ਖੇਡਿਆ। ਸਾਡੀ ਗ੍ਰਾਮ ਪੰਚਾਇਤ ਜੰਡਵਾਲਾ ਵੱਲੋਂ ਅਸੀਂ ਇਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।